ਕਨੌਰੀ ਸਰਹੱਦ ਉਤੇ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਦਾ ਮਰਨ ਵਰਤ ਅੱਜ 28ਵੇਂ ਦਿਨ ਜਾਰੀ ਹੈ। ਉਹਨਾਂ ਦੀ ਸਿਹਤ ਨਾਜ਼ੁਕ ਬਣੀ ਹੋਈ ਹੈ। ਸੁਨੀਲ ਜਾਖੜ ਨੇ ਵੀ ਕਿਸਾਨ ਆਗੂ ਢੱਲੇਵਾਲ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਵਿਗੜ ਰਹੀ ਸਿਹਤ ਚਿੰਤਾ ਦਾ ਵਿਸ਼ਾ ਹੈ। ਇਸ ਦਿਨ ਆਰੇ ਢੱਲੇਵਾਲ ਨਾਲ ਮੁਲਾਕਾਤ ਕਰ ਰਹੇ ਵਿਰੋਧੀ ਆਗੂਆਂ ਤੇ ਸਿਆਸਤਦਾਨਾਂ ਉੱਤੇ ਵੀ ਸੁਨੀਲ ਜਾਖੜ ਨੇ ਤਿੱਖਾ ਹਮਲਾ ਕੀਤਾ ਹੈ ਉਹਨਾਂ ਨੇ ਕਿਹਾ ਕਿ ਡਲੇਵਾਲ ਦੀ ਜਾਨ ਨਾਲ ਖਿਲਵਾੜ ਹੋ ਰਿਹਾ ਹੈ ਕਿਸੇ ਆਗੂ ਨੇ ਉਹਨਾਂ ਨੂੰ ਮਰਨ ਵਰਤ ਖਤਮ ਕਰਨ ਦੇ ਲਈ ਨਹੀਂ ਕਿਹਾ ਸਾਰੇ ਆਗੂਆਂ ਨੂੰ ਉਹਨਾਂ ਦੀ ਜਾਨ ਬਚਾਉਣ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਇਸ ਦੌਰਾਨ ਦੇਖੋ ਸੁਨੀਲ ਜਾਖੜ ਨੇ ਹੋਰ ਕੀ ਕੁਝ ਕਿਹਾ ਮਨੂੰ ਇਸ ਜਿਹੜੀ ਆ ਮੰਗ ਹੈ ਇਹਦੇ ਨਾਲ ਮੈਂ ਸਹਿਮਤ ਨਹੀਂ ਟਟੋ-ਟਟ ਪੰਜਾਬ ਦੇ ਅੰਦਰ ਜਿਹੜੀ ਆ ਮੰਗ ਕਰ ਰਿਹਾ ਹੈ ਗਰੰਟੀ ਵਾਲੀ ਆ ਸਾਡੇ ਪਿੰਡੇ ਦੇ ਵਜਣੀ ਹੈ ਕਿਸੇ ਹੋਰ ਵਾਸਤੇ ਠੀਕ ਹੋ ਸਕਦੀ ਹੈ ਸਾਡੇ ਪੰਜਾਬ ਵਾਸਤੇ ਠੀਕ ਹੈ ਨਹੀਂ ਇਮਾਨ ਇਹ ਸਾਰੇ ਕਾਂਗਰਸ ਵਾਲੇ ਲੀਡਰਾਂ ਨੂੰ ਜਿਹੜੇ ਹਲਾਸ਼ੇਰੀ ਦੇ ਦੇ ਕੇ ਅੱਜ ਉਹਨਾਂ ਨੂੰ ਸ਼ਿੰਗਾਰ ਰਹੇ ਹਨ ਜੀ ਤਗੜੇ ਰੋ ਅਸੀਂ ਤੁਹਾਡੇ ਨਾਲ ਖੜੇ ਆ ਉਹਨਾਂ ਨੂੰ ਕਹਾਂ ਸੀ ਵੀ ਤੁਸੀਂ ਮੈਨੂੰ ਦੱਸੋ ਕਿਹੜੀ ਫਸਲ ਲਾਓਗੇ ਅਚੋਲਾ ਤੇ ਕਮਾਲ ਛੱਡ ਕੇ ਕਿਸੇ ਦਾ ਅੱਜ ਤੱਕ 10 ਮਹੀਨਿਆਂ 'ਚ ਕਿਸੇ ਦਾ ਜਵਾਬ ਨਹੀਂ ਆਇਆ ਪਰ ਅੱਜ ਸਾਰੇ ਜਾ ਕੇ ਉੱਥੇ ਫੋਟੋ ਖਿਚਾ ਰਹੇ ਖਿਚਾਓ ਸਾ ਫੋਟੋ ਖਿਚਾਓ ਹੁੰਦਾ ਪੋਲੀਟੀਕਲ ਕੰਮ ਹੈ ਕਰੋ ਜਦੋਂ ਮੈਂ ਇੱਥੇ ਗੱਲ ਕਰ ਰਿਹਾ ਮੈਂ ਪੰਜਾਬ ਦੀ ਬਿਹਤਰੀ ਵਾਸਤੇ ਆਮ ਅੱਜ ਮੈਂ ਗੱਲ ਕਰ ਰਿਹਾ ਐਜ਼ ਏ ਇੱਕ ਪੰਜਾਬੀ ਕਿਸਾਨ ਹੋਣ ਦੇ ਨਾਤੇ ਕੁਝ ਹੋ ਰਿਹਾ ਨਾ ਪੰਜਾਬ ਦੇ ਹਿੱਤ ਚ ਹੈ ਨਾ ਪੰਜਾਬ ਦੇ ਕਿਸਾਨਾਂ ਦੇ ਹਿੱਤ ਚ ਹੈ ਦੂਜੀ ਸਟੇਟਸ ਦੀ ਹੋਰ ਸਮੱਸਿਆਵਾਂ ਹੈ ਸਾਡੀਆਂ ਆਪਣੀਆਂ ਸਮੱਸਿਆਵਾਂ ਸਾਡੇ ਵਾਲੇ ਇਸ ਗੱਲ ਨੂੰ ਇਹਨਾਂ ਲੋਕਾਂ ਦੇ ਹੰਗਾਰੇ ਨਾਲ ਜਾ ਕੇ ਉੱਥੇ ਉਹਨਾਂ ਨੂੰ ਹੱਲਾਸ਼ੇਰੀ ਕਰ ਦਿੰਦੇ ਆਂ ਜੀ ਤੁਸੀਂ ਤਗੜੇ ਹੋ ਤਗੜੇ ਕਾੜੇ ਹੋ ਸਾਥ ਉਸ ਬੰਦੇ ਨੂੰ ਅੱਜ 27 ਦਿਨਾਂ ਤੋਂ ਪਾਣੀ ਤੇ ਹੈ ਆਈ ਡੋਨਟ ਨੋ ਵੈਦਰ ਅੱਜ ਉਹ ਆਪਣੇ ਹੀ ਇਜ਼ ਇਨ दैट ਸਟੇਟ ਵੇਅਰ ਹੀ ਕੈਨ ਟੇਕ ਅ ਕੌਨਸ਼ੀਅਸ ਡਿਸੀਜਨ ਅਬਾਊਟ ਹਿਮਸੈਲਫ ਅੱਜ ਉਹ ਉੱਥੇ ਕਹਿਣ ਵੀ ਮੈਂ ਸਹਿਮਤ ਹਾਂ ਸੁਪਰੀਮ ਕੋਰਟ ਦੀ ਇਸ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਹੈ ਵੀ ਸਾਡੇ ਦਰਵਾਜ਼ੇ ਸੁਪਰੀਮ ਕੋਰਟ ਦੇ ਤੁਹਾਡੇ ਵਾਸਤੇ ਖੁੱਲੇ ਆ ਸਾਡੇ ਕੋਲ ਆ ਕੇ ਗੱਲ ਕਰੋ ਬਾਈ ਨੇਮ ਉਹਨਾਂ ਨੇ ਕਿਹਾ ਸੁਪਰੀਮ ਕੋਰਟ ਦੀ ਚਿੰਤਾ ਬਾਜੇ ਵਿੱਚ ਸਭ ਐਗਰੀ ਵਿਦ ਸੁਪਰੀਮ ਕੋਰਟ ਵੀ ਇਹਨਾਂ ਦੀ ਜਾਨ ਕੀਮਤੀ ਹੈ ਪਰ ਐਜ਼ ਅ ਪੰਜਾਬੀ ਸਾਹਿਬ ਮੈਂ ਸਮਝਦਾ ਹਰੇਕ ਆਦਮੀ ਦੀ ਜਾਨ ਕੀਮਤੀ ਹੈ ਚਾਹੇ ਉਹ ਸ਼ੁਭਜੀਤ ਸਿੰਘ ਸੀਗਾ ਚਾਹੇ ਉਹ ਆਹ ਉਹ ਰਣਜੋਤ ਸਿੰਘ ਉਹਨੇ ਉਹ ਦਿਨ ਉਥੇ ਆਪਣੀ ਸੁਸਾਈਸਾਈਡ ਕੀਤੀ ਐ ਇਹ پوری ਲਾਈਫ ਇਜ਼ ਇੰਪੋਰਟੈਂਟ ਸਰ ਇਹ ਪੰਜਾਬ ਦੇ ਅੰਦਰ ਹੈ ਤਾਂ ਲੀਡਰ ਲੋਗ ਤਾਂ ਆਪਣੀ ਮੇਰਕਲ ਸਪੀਚਸ ਤਿਆਰ ਕਰੀ ਬੈਠੇ ਐ ਅਡੀਕੀ ਜਾਂਦੇ ਮੈਂ ਸ਼ਬਦ ਨਹੀਂ ਇਸਤੇਮਾਲ ਕਰਨਾ ਜਿਹੜੇ ਵੈਸੇ ਤਾਂ ਅੱਜਕੱਲੋ ਐਕਸਟੈਂਡ ਐਕਸਟੈਂਟਿਵ ਹੋ ਗਏ ਆਪਣੇ ਇਲਾਕੇ ਜੋ ਜਿਹੜੇ ਬੈਠੇ ਢੀਕਦੇ ਰਹਿੰਦੇ ਵੀ ਕਦੋਂ ਮਾਸ ਨੋਚ ਨੋਚ ਕੇ ਖਾਵਾਂਗੇ ਸਰ ਕੋਈ ਵੀ ਕੋਈ ਬੰਦਾ ਇਵਨ ਔਨ ਬੈਟਲਫੀਲਡਸ ਆਲਸੋ অর ਅਦਰਵਾਈਜ਼ ਤੋਂ ਪਸ਼ੂ ਜਾਂ ਕੋਈ ਪ੍ਰਾਣੀ ਖਾਇਲ ਪਿਆ ਹੋਵੇ ਉਹ ਬਹਿ ਜਾਂਦੇ ਆ ਵੀ ਕਦੋਂ ਪੂਰਾ ਬਦੇ ਸਿਖਾਵਾਂਗੇ ਉਹ ਰਾਜਨੀਤਿਕ ਰੋਟੀਆਂ ਸੇਕਣ ਨੂੰ ਪਾਸੇ ਛੱਡੋ ਸਾਹਿਬ ਧੱਲੇਵਾਲ ਜੀ ਦੀ ਜਿਹੜੀ ਆ ਉਹਨਾਂ ਦਾ ਫੈਸਲਾ ਹੈ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੀਏ ਤੁਸੀਂ ਨਾਲ ਮਿਲ ਕੇ ਉਹਨਾਂ ਨੂੰ ਮਨਾਉਣ ਵਾਸਤੇ ਇਕੱਠੇ ਹੋਣਾ ਸੁਨੀਲ ਤੁਹਾਡੇ ਨਾਲ ਆ ਵੀ ਉਹਨਾਂ ਨੂੰ ਚਾਹੀਦਾ ਵੀ ਆਪਣਾ ਆ ਪਾਸੇ ਕਰਨ ਉਹਦੇ ਬਾਅਦ ਪਹਿਲੇ ਜਿਹੜੇ ਆ ਉੱਥੇ ਬੈਠੇ ਆ ਨਾਨ ਪੋਲਿਟੀਕਲ ਵਾਲੇ ਇਹਨਾਂ ਨੂੰ ਕੋਈ ਵੀ ਆਪਣੇ ਦੂਜੇ ਸਾਥੀਆਂ ਨੂੰ ਜਿਹੜੇ ਐ ਪਹਿਲਾਂ ਉਹਨਾਂ ਨੂੰ ਸਮਝਾਓ ਤੇ एकदम ਆਨ ਗੋਡ ਉਹਦੇ ਬਾਅਦ ਪੰਜਾਬ ਦੇ ਕਿਸਾਨਾਂ ਨੂੰ ਦੱਸੋ ਉਹਨਾਂ ਨੂੰ ਜਾ ਕੇ ਸਮਝਾਓ ਗਲਤਫਹਿਮੀਆਂ ਨਾਲ ਨਹੀਂ ਸਾਬ ਖਨੌਰੀ ਸਰਹੱਦ ਉਤੇ ਕਿਸਾਨਾਂ ਗੋ ਜਗਜੀਤ ਸਿੰਘ ਢੱਲੇਵਾਲ ਦਾ ਮਰਨ ਵਰਤ ਅੱਜ 28ਵੇਂ ਦਿਨ جاری ਹੈ ਉਨ੍ਹਾਂ ਦੀ ਸਿਹਤ ਨਾਜ਼ੁਕ ਬਣੀ ਹੋਈ ਹੈ। ਸੁਨੀਲ ਜਾਖੜ ਨੇ ਵੀ ਕਿਸਾਨਾ ਗੁੱਡਲੇਵਾਲ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਵਿਗੜ ਰਹੀ ਸਿਹਤ ਚਿੰਤਾ ਦਾ ਵਿਸ਼ਾ ਹੈ। ਇਸ ਦੇ ਨਾਲ ਹੀ ਡੱਲੇਵਾਲ ਨਾਲ ਮੁਲਾਕਾਤ ਕਰ ਰਹੇ ਵਿਰੋਧੀ ਆਗੂਆਂ ਤੇ ਸਿਆਸਤਦਾਨਾਂ ਉੱਤੇ ਵੀ ਸੁਨੀਲ ਜਾਖੜ ਨੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਡੱਲੇਵਾਲ ਦੀ ਜਾਨ ਨਾਲ ਖਿਲਵਾੜ ਹੋ ਰਿਹਾ ਹੈ। ਕਿਸੇ ਆਗੂ ਨੇ ਉਹਨਾਂ ਨੂੰ ਮਰਨ ਵਰਤ ਖਤਮ ਕਰਨ ਦੇ ਲਈ ਨਹੀਂ ਕਿਹਾ। ਸਾਰੇ ਆਗੂਆਂ ਨੂੰ ਉਹਨਾਂ ਦੀ ਜਾਨ ਬਚਾਉਣ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਇਸ ਦੌਰਾਨ ਦੇਖੋ ਸੁਨੀਲ ਜਾਖੜ ਨੇ ਹੋਰ ਕੀ ਕੁਝ ਕਿਹਾ ਮਨੂੰ ਇਸ ਜਿਹੜੀ ਆ ਮੰਗ ਹੈ ਇਹਦੇ ਨਾਲ ਮੈਂ ਸਹਿਮਤ ਨਹੀਂ ਟਟੋ-ਟਟ ਪੰਜਾਬ ਦੇ ਅੰਦਰ ਜਿਹੜੀ ਆ ਮੰਗ ਕਰ ਰਿਹਾ ਹੈ ਗਰੰਟੀ ਵਾਲੀ ਆ ਸਾਡੇ ਪਿੰਡੇ ਦੇ ਵਜਣੀ ਹੈ ਕਿਸੇ ਹੋਰ ਵਾਸਤੇ ਠੀਕ ਹੋ ਸਕਦੀ ਹੈ ਸਾਡੇ ਪੰਜਾਬ ਵਾਸਤੇ ਠੀਕ ਹੈ ਨਹੀਂ ਕਿ ਮੈਂ ਇਹ ਸਾਰੇ ਕਾਂਗਰਸ ਵਾਲੇ ਲੀਡਰਾਂ ਨੂੰ ਜਿਹੜੇ ਹੱਲਾਸ਼ੇਰੀ ਦੇ ਦੇ ਕੇ ਅੱਜ ਉਹਨਾਂ ਨੂੰ ਸ਼ਿੰਗਾਰ ਰਹੇ ਹਨ ਜੀ ਤਗੜੇ ਰੋ ਅਸੀਂ ਤੁਹਾਡੇ ਨਾਲ ਖੜੇ ਆ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਮੈਨੂੰ ਦੱਸੋ ਕਿਹੜੀ ਫਸਲ ਲਾਓਗੇ 14 ਤੇ ਕਮਾਲ ਛੱਡ ਕੇ ਕਿਸੇ ਦਾ 10 ਮਹੀਨਿਆਂ ਚ ਕਿਸੇ ਦਾ ਜਵਾਬ ਨਹੀਂ ਆਇਆ ਪਰ ਅੱਜ ਸਾਰੇ ਜਾ ਕੇ ਉੱਥੇ ਫੋਟੋ ਖਿਚਾਰੇ ਖਿਚਾਉਂਦਾ ਫੋਟੋ ਕਿਜਾਉਂ ਹੁੰਦਾ ਪੋਲਿਟਿਕਲ ਕੰਮ ਹੈ ਕਰੋ ਜਦੋਂ ਮੈਂ ਇੱਥੇ ਗੱਲ ਕਰ ਰਿਹਾ ਮੈਂ ਪੰਜਾਬ ਦੀ ਬਿਹਤਰੀ ਵਾਸਤੇ ਆਮ ਅੱਜ ਮੈਂ ਗੱਲ ਕਰ ਰਿਹਾ ਐਸੇ ਇੱਕ ਪੰਜਾਬੀ ਕਿਸਾਨ ਦੇ ਨਾਤੇ ਅੱਜ ਕੁਝ ਹੋ ਰਿਹਾ ਨਾ ਪੰਜਾਬ ਦੇ ਹਿੱਤ ਚ ਹੈ ਨਾ ਪੰਜਾਬ ਦੇ ਕਿਸਾਨਾਂ ਦੇ ਹਿੱਤ ਚ ਹੈ ਦੂਜੀ ਸਟੇਟਸ ਦੀ ਹੋਰ ਸਮੱਸਿਆਵਾਂ ਹੈ ਸਾਡੀਆਂ ਆਪਣੀਆਂ ਸਮੱਸਿਆਵਾਂ ਹੈ ਸਾਡੇ ਵਾਲੇ ਇਸ ਗੱਲ ਨੂੰ ਇਹਨਾਂ ਲੋਕਾਂ ਦੇ ਹੰਗਾਰੇ ਨਾਲ ਜਾ ਕੇ ਉੱਥੇ ਉਹਨਾਂ ਨੂੰ ਨਜ਼ਰੀ ਕਰ ਦਿੰਦੇ ਆ ਜੀ ਤੁਸੀਂ ਤਕੜੇ ਹੋ ਤਕੜੇ ਕਾੜੇ ਹੋ ਸਾਹਬ ਉਸ ਬੰਦੇ ਨੂੰ ਅੱਜ 27 ਦਿਨਾਂ ਤੋਂ ਪਾਣੀ ਤੇ ਹੈ ਆਈ ਡੋਨਟ ਨੋ ਵੈਦਰ ਅੱਜ ਉਹ ਆਪਣੇ ਹੀ ਇਜ਼ ਇਨ दैट ਸਟੇਟ ਵੇਅਰ ਹੀ ਕੈਨ ਟੇਕ ਅ ਕੌਨਸ਼ੀਅਸ ਡਿਸੀਜਨ ਅਬਾਊਟ ਹਿਮਸੈਲਫ ਅੱਜ ਉਹਥੇ ਕਹਿਣ ਵੀ ਮੈਂ ਸਹਿਮਤ ਆ ਸੁਪਰੀਮ ਕੋਰਟ ਦੀ ਇਸ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਹੈ ਵੀ ਸਾਡੇ ਦਰਵਾਜ਼ੇ ਸੁਪਰੀਮ ਕੋਰਟ ਦੇ ਤੁਹਾਡੇ ਵਾਸਤੇ ਖੁੱਲੇ ਐ ਸਾਡੇ ਕੋਲ ਆ ਕੇ ਗੱਲ ਕਰੋ ਬਾਈ ਨੇਮ ਉਹਨਾਂ ਨੇ ਕਿਹਾ ਸੁਪਰੀਮ ਕੋਰਟ ਦੀ ਚਿੰਤਾ ਬਾਜੀ ਸਾਬ ਐਗਰੀ ਵਿਥ ਸੁਪਰੀਮ ਕੋਰਟ ਇਹਨਾਂ ਦੀ ਜਾਨ ਕੀਮਤੀ ਹੈ ਪਰ ਐਜ਼ ਅ ਪੰਜਾਬੀ ਸਾਬ ਮੈਂ ਸਮਝਦਾ ਹਰੇਕ ਆਦਮੀ ਦੀ ਜਾਨ ਕੀਮਤੀ ਹੈ ਚਾਹੇ ਉਹ ਸੁਖਜੀਤ ਸਿੰਘ ਸੀਗਾ ਚਾਹੇ ਉਹ ਹੁਣ ਰਣਜੋਤ ਸਿੰਘ ਉਹਨੇ ਉਹ ਦਿਨ ਉਥੇ ਸੁਸਾਈਸਾਈਡ ਕੀਤੀ ਹੈ ਐ ਪੂਰੀ ਲਾਈਫ ਇਜ਼ ਇੰਪੋਰਟੈਂਟ ਸਾਬ ਆ ਪੰਜਾਬ ਦੇ ਅੰਦਰ ਹੈ ਤਾਂ ਲੀਡਰ ਲੋਕ ਤਾਂ ਆਪਣੀ ਮੇਰਕਲ ਸਪੀਚਸ ਤਿਆਰ ਕਰੀ ਬੈਠੇ ਐ ਅਡੀ ਕੀ ਜਾਂਦੇ ਐ ਮੈਂ ਸ਼ਬਦ ਨਹੀਂ ਇਸਤੇਮਾਲ ਕਰਨਾ ਉਹ ਜਿਹੜੇ ਵੈਸੇ ਤਾਂ ਅੱਜਕੱਲੋ ਐਕਸਟੈਂਡ ਐਕਸਟੈਂਟਿਵ ਹੋ ਗਏ ਆਪਣੇ ਇਲਾਕੇ ਜੋ ਜਿਹੜੇ ਬੈਠੇ ਦੀਖਦੇ ਰਹਿੰਦੇ ਵੀ ਕਦੋਂ ਮਾਸ ਨੋਚ ਨੋਚ ਕੇ ਖਾਵਾਂਗੇ ਸਾਡੇ ਕੋਈ ਵੀ ਉਹ ਬੰਦਾ ਇਵਨ ਔਨ ਬੈਟਲ ਫੀਲਡਸ ਆਲਸੋ অর ਅਦਰਵਾਈਜ਼ ਕੋ ਪਸ਼ੂ ਜਾਂ ਕੋਈ ਪ੍ਰਾਣੀ ਖਾਇਲ ਪਿਆ ਹੋਵੇ ਉਹ ਬਹਿ ਜਾਂਦੇ ਵੀ ਕਦੋਂ ਪੂਰਾ ਵਗੇ ਸਿਖਾਵਾਂਗੇ ਉਹ ਰਾਜਨੀਤਿਕ ਰੋਟੀਆਂ ਸੇਕਣ ਨੂੰ ਪਾਸੇ ਛੱਡੋ ਸਾਹਿਬ ਧੱਲੇਵਾਲ ਜੀ ਦੀ ਜਿਹੜੀ ਆ ਉਹਨਾਂ ਦਾ ਫੈਸਲਾ ਹੈ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੀਏ ਤੁਸੀਂ ਰਲ ਮਿਲ ਕੇ ਉਹਨਾਂ ਨੂੰ ਮਨਾਉਣ ਵਾਸਤੇ ਇਕੱਠੇ ਹੋ ਜਨੂੰਮ ਸਿੰਘ ਤੁਹਾਡੇ ਨਾਲ ਹੈ ਵੀ ਉਹਨਾਂ ਨੂੰ ਚਾਹੀਦਾ ਵੀ ਆਪਣਾ ਆ ਪਾਸੇ ਕਰਨ ਉਹਦੇ ਬਾਅਦ ਪਹਿਲੇ ਜਿਹੜੇ ਹੈ ਉੱਥੇ ਬੈਠੇ ਹੈ ਨਾਨ ਪੋਲੀਟੀਕਲ ਵਾਲੇ ਇਹਨਾਂ ਨੂੰ ਕੋਈ ਵੀ ਆਪਣੇ ਦੂਜੇ ਸਾਥੀਆਂ ਨੂੰ ਜਿਹੜੇ ਹੈ ਪਹਿਲਾਂ ਉਹਨਾਂ ਨੂੰ ਸਮਝਾਓ ਤੇ ਐਕਸੈਮ ਆਨ ਬੋਰਡ ਉਹਦੇ ਬਾਅਦ ਪੰਜਾਬ ਦੇ ਤੇਹਸਾਨਾਂ ਨੂੰ ਦੱਸੋ ਉਹਨਾਂ ਨੂੰ ਜਾ ਕੇ ਸਮਝਾਓ ਗਲਤਫਹਿਮੀਆਂ ਨਾਲ ਨਹੀਂ ਸ